ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਕਢਾਈ ਵਾਲੀ ਮਸ਼ੀਨ ਬਾਰੇ ਜਾਣਕਾਰੀ ਦੇਵਾਂਗੇ। ਬਹੁਤ ਜ਼ਿਆਦਾ ਫੋਨ ਆਉਂਦੇ, ਸਾਡੀਆਂ ਭੈਣਾਂ ਕਹਿੰਦੀਆਂ ਨੇ ਅਸੀਂ ਕੰਮ ਸ਼ੁਰੂ ਕਰਨਾ। ਬਹੁਤ ਹੀ ਆਸਾਨ ਤਰੀਕੇ ਨਾਲ ਤੁਸੀਂ ਕੰਮ ਸ਼ੁਰੂ ਕਰ ਸਕਦੇ ਹੋ। ਤੁਹਾਨੂੰ ਅਸੀਂ ਇਹ ਸਾਰੀ ਜਾਣਕਾਰੀ ਦੇਵਾਂਗੇ। ਜੋ ਵੀ ਇਸ ਦੇ ਵਿੱਚ ਡਿਜ਼ਾਈਨ ਵਗੈਰਾ ਹੁੰਦੇ ਨੇ, ਉਹਨਾਂ ਦੀ ਜਾਣਕਾਰੀ ਦੇਵਾਂਗੇ। ਕਿਹੜਾ ਆਪਾਂ ਧਾਗਾ ਵਰਤਦੇ ਆਂਗੇ, ਕਿਸ ਤਰ੍ਹਾਂ ਫਰੇਮ ਸੈੱਟ ਹੁੰਦੇ ਨੇ, ਜੋ ਵੀ ਇਕੱਲੇ ਇਕੱਲੇ ਫੰਕਸ਼ਨ ਹੈ ਇਹਦੇ, ਉਸ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਪੈਨ ਡਰਾਈਵ ਵਿੱਚ ਤੁਸੀਂ ਕਿਸ ਤਰ੍ਹਾਂ ਡਿਜ਼ਾਈਨ ਭਰਨੇ ਨੇ, ਕਿਸ ਤਰ੍ਹਾਂ ਤੁਸੀਂ ਮੋਬਾਈਲ ਨਾਲ ਵੀ ਡਿਜ਼ਾਈਨ ਭਰ ਸਕਦੇ ਹੋ। ਕਈ ਵਾਰੀ ਕਿਸੇ ਕੋਲ ਕੰਪਿਊਟਰ ਜਾਂ ਲੈਪਟਾਪ ਨਹੀਂ ਹੁੰਦੇ, ਤੁਸੀਂ ਮੋਬਾਈਲ ਨਾਲ ਵੀ ਡਿਜ਼ਾਈਨ ਭਰ ਸਕਦੇ ਹੋ ਪੈਨ ਡਰਾਈਵ ਵਿੱਚ। ਇਹ ਵੀ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਜੋ ਡਿਜ਼ਾਈਨ ਹੁੰਦੇ ਨੇ, ਕਿਸ ਤਰ੍ਹਾਂ ਆਪਾਂ ਨੇ ਜੁਆਇੰਟ ਕਰਨਾ ਹੈਗਾ ਡਿਜ਼ਾਈਨ, ਜਦੋਂ ਆਪਾਂ ਇੱਕ ਵਾਰੀ ਡਿਜ਼ਾਈਨ ਬਣਾ ਲਿਆ, ਦੂਸਰੀ ਵਾਰ ਕਿਸ ਤਰ੍ਹਾਂ ਜੁਆਇੰਟ ਕਰਨਾ, ਉਹ ਵੀ ਤੁਹਾਨੂੰ ਸਾਰੀ ਇਕੱਲੀ ਇਕੱਲੀ ਜਾਣਕਾਰੀ ਦੇਵਾਂਗੇ ਜੀ। ਆਪਾਂ ਜਦੋਂ ਵੀ ਆਪਾਂ ਵਰਕ ਕਰਦੇ, ਕਿ ਵੀ ਸੂਈ ਟੁੱਟ ਜਾਂਦੀ ਹੈਗੀ, ਕਿਸ ਤਰ੍ਹਾਂ ਆਪਾਂ ਨੇ ਸੂਈ ਚੜਾਉਣੀ ਹੈ, ਕਿਸ ਤਰ੍ਹਾਂ ਇਹਦਾ ਸ਼ਟਲ ਸਾਫ਼ ਕਰਨਾ, ਇਹ ਸਾਰੀ ਜਾਣਕਾਰੀ ਦੇਵਾਂਗੇ। ਜੋ ਵੀ ਇਹਦੇ ਬਾਹਰਲੇ ਫੰਕਸ਼ਨ, ਇਸ ਤਰ੍ਹਾਂ ਕਿ ਆਪਾਂ ਫਰੇਮ ਸੈੱਟ ਕਰਨਾ, ਰੀਲ ਚੜਾਉਣੀ, ਮਸ਼ੀਨ ਔਨ ਕਰਨੀ, ਇਹ ਸਾਰੇ ਜਾਣਕਾਰੀ ਮੈਂ ਦਊਂਗੀ। ਜੋ ਇਹਦੇ ਵਿੱਚ ਕੰਪਿਊਟਰ ਦਾ ਕੰਮ ਆ, ਇਹਦੀ ਆਵਾਜ਼ ਹੋਊ ਸਾਡੇ ਬੇਟੇ ਦੀ ਆਵਾਜ਼ ਹੋਊ ਜੀ। ਸਾਡਾ ਬੇਟਾ ਤੁਹਾਨੂੰ ਚੰਗੀ ਤਰ੍ਹਾਂ ਸਮਝਾਊਗਾ ਕਿਸ ਤਰ੍ਹਾਂ ਆਪਾਂ ਨੇ ਡਿਜ਼ਾਈਨ ਪੈਨ ਡਰਾਈਵ ਵਿੱਚ ਪਾਉਣੇ ਨੇ, ਕਿਸ ਤਰ੍ਹਾਂ ਜੁਆਇੰਟ ਕਰਨੇ ਨੇ। ਤੁਹਾਨੂੰ ਇੱਕ ਇੱਕ ਗੱਲ ਦੀ ਅਸੀਂ ਜਾਣਕਾਰੀ ਦੇਵਾਂਗੇ। ਇਸ ਮਸ਼ੀਨ ਨਾਲ ਚਾਰ ਫਰੇਮ ਆਉਂਦੇ ਨੇ। ਸਭ ਤੋਂ ਵੱਡਾ ਫਰੇਮ ਆਪਣੇ ਕੋਲ ਹੈਗਾ 14 8 ਦਾ। ਜ਼ਿਆਦਾਤਰ ਆਪਾਂ ਨੂੰ ਜ਼ਰੂਰਤ ਸਭ ਤੋਂ ਵੱਡੇ ਫਰੇਮ ਦੀ ਪੈਂਦੀ ਹੈ, ਕਿਉਂਕਿ ਡਿਜ਼ਾਈਨ ਆਪਾਂ ਜ਼ਿਆਦਾਤਰ ਜੁਆਇੰਟ ਨਹੀਂ ਕਰਨਾ ਪੈਂਦਾ। ਉਸ ਤੋਂ ਬਾਅਦ ਆਪਣੇ ਕੋਲ ਫਰੇਮ ਹੈਗਾ 8 8 ਦਾ। ਇਹ ਫਰੇਮ ਆਪਣੇ ਕੋਲ 8 8 ਦਾ ਜੀ। ਜਿਹੜਾ ਤੀਸਰਾ ਫਰੇਮ ਹੈਗਾ ਆਪਣੇ ਕੋਲ 8 5.5 ਦਾ। ਚੌਥਾ ਫਰੇਮ ਹੈਗਾ ਆਪਣੇ ਕੋਲ 5 5 ਦਾ। ਇਹ ਜਿਸ ਤਰ੍ਹਾਂ ਕਿ ਆਪਾਂ ਨੇ ਕੋਈ ਵੀ ਲੋਗੋ ਵਗੈਰਾ ਬਣਾਉਣਾ, ਉਸ ਲਈ ਕੰਮ ਆਉਂਦੇ ਨੇ ਆਪਣੇ ਕੋਲੇ ਛੋਟੇ ਫਰੇਮ ਆ। ਵੱਡੇ ਫਰੇਮ ਦੀ ਆਪਾਂ ਨੂੰ ਜ਼ਿਆਦਾ ਜ਼ਰੂਰਤ ਪੈਂਦੀ। ਚਾਰ ਫਰੇਮ ਆਪਣੀ ਮਸ਼ੀਨ ਨਾਲ ਆਏ ਨੇ 550 ਮਸ਼ੀਨ ਨਾਲ। ਇਹਦੇ ਉੱਪਰ ਜੋ ਆਪਣੇ ਧਾਗਾ ਵਰਤਣਾ ਮੋਰ ਮਾਰਕਾ, ਮੋਰ ਮਾਰਕਾ ਦੀ ਰੀਲ ਵਰਤਣੀ ਹੈਗੀ ਆਪਾਂ ਨੇ। ਜੋ ਰੀਲ ਆਪਾਂ ਨੇ ਉੱਪਰ ਇਸਤੇਮਾਲ ਕਰਨੀ ਹੈ, ਉਹੀ ਆਪਾਂ ਨੇ ਨੀਚੇ ਇਸਤੇਮਾਲ ਕਰਨੀ ਹੈ। ਇੱਦਾਂ ਨਹੀਂ ਹੈਗਾ ਵੀ ਨੀਚੇ ਆਪਾਂ ਕੱਚੀ ਰੀਲ ਭਰ ਲਾਂਗੇ। ਇਸ ਮਸ਼ੀਨ ਦੇ ਨੀਚੇ ਇਹੀ ਰੀਲ ਚੱਲੂਗੀ ਜੋ ਆਪਾਂ ਉੱਪਰ ਵਰਤ ਰਹੇ ਹਾਂ। ਜਰੀ ਦਾ ਧਾਗਾ ਵੀ ਆਪਾਂ ਨੂੰ ਇਸ ਤਰ੍ਹਾਂ ਰੀਲ ਵਰਤਣੀ ਪਊਗੀ। ਇਸ ਉੱਪਰ ਆਪਾਂ ਵੱਡੀ ਮਸ਼ੀਨ, ਵੱਡੀ ਰੀਲ ਆ ਜਿਹੜੀ, ਉਹ ਘੱਟ ਕੰਮ ਆਉਂਦੀ ਹੈਗੀ, ਕਿਉਂਕਿ ਧਾਗਾ ਕਈ ਵਾਰ ਰੁਕ ਜਾਂਦਾ ਹੈਗਾ। ਲਗਾਤਾਰ ਧਾਗਾ ਇਸ ਤਰ੍ਹਾਂ ਚੱਲਣਾ ਚਾਹੀਦਾ, ਇਸ ਕਰਕੇ ਛੋਟੀ ਰੀਲ ਜਰੀ ਦੀ ਕੰਮ ਆਉਂਦੀ ਹੈ ਇਸ ਉੱਪਰ। ਇਹ ਸਾਰੀਆਂ ਆਪਣੇ ਕੋਲੇ ਮੋਰ ਮਾਰਕਾ ਦੀਆਂ ਰੀਲਾਂ ਨੇ। ਇਹ ਜਿਹੜੇ ਰੀਲ ਚੜਾਉਣ ਦੇ ਪੁਆਇੰਟ ਦਿੱਤੇ ਨੇ, ਜਿਹੜੀ ਆਪਣੀ ਇਹ ਧਾਗੇ ਵਾਲੀ ਰੀਲ ਹੈਗੀ, ਇਹ ਪੈਂਦੀ ਹੁੰਦੀ ਹੈ ਇਸ ਜਗ੍ਹਾ ਤੇ। ਜੋ ਆਪਾਂ ਨੇ ਜਰੀ ਦੀ ਰੀਲ ਪਾਉਣੀ ਹੈਗੀ, ਇਸ ਜਗ੍ਹਾ ਤੇ ਨਹੀਂ ਪੈਂਦੀ ਹੈਗੀ, ਕਿਉਂਕਿ ਫਿਰ ਧਾਗਾ ਚੱਲਣਾ ਨਹੀਂ ਹੈਗਾ। ਉਸ ਦੇ ਲਈ ਆਪਾਂ ਨੂੰ ਇਹ ਚੀਜ਼ ਮਿਲੀ ਹੋਈ ਹੈ ਮਸ਼ੀਨ ਦੇ ਨਾਲ। ਇਸ ਨੂੰ ਆਪਾਂ ਇਸ ਜਗ੍ਹਾ ਤੇ ਅਟੈਚ ਕਰਨਾ ਗਾ। ਤੁਸੀਂ ਇਸ ਤਰ੍ਹਾਂ ਵੀ ਚਲਾ ਸਕਦੇ ਹੋਗੇ, ਜੇਕਰ ਤੁਸੀਂ ਇਸ ਨੂੰ ਘੁਮਾਉਣਾ ਚਾਹੋ ਤਾਂ ਇਸ ਤਰ੍ਹਾਂ ਵੀ ਚਲਾ ਸਕਦੇ ਹੋ।
ਕਿਉਂਕਿ ਆਪਾਂ ਨੂੰ ਜਦੋਂ ਵੀ ਆਪਾਂ ਰੀਲ ਚਲਾਉਂਦੇ ਹਾਂ, ਕੋਈ ਵੀ ਆਪਾਂ ਨੂੰ ਰੀਲ ਅੜਕਣੀ ਨਹੀਂ ਚਾਹੀਦੀ, ਦਿੱਕਤ ਨਹੀਂ ਆਉਣੀ ਚਾਹੀਦੀ, ਧਾਗਾ ਲਗਾਤਾਰ ਚੱਲਣਾ ਚਾਹੀਦਾ। ਇਸ ਕਰਕੇ ਇਹ ਰੀਲ ਸਹੀ ਚੱਲਦੀ ਹੈ ਕਿ ਜੇਕਰ ਆਪਾਂ ਵੱਡੀ ਰੀਲ ਲਾਉਂਦੇ ਹਾਂ ਤਾਂ ਉਹ ਥੋੜ੍ਹੀ ਪ੍ਰੋਬਲਮ ਆਉਣ ਲੱਗ ਜਾਂਦੀ ਹੈ ਉਸ ਵਿੱਚ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੁਣ ਅਸੀਂ ਤੁਹਾਨੂੰ ਦੱਸਾਂਗੇ ਵੀ ਜਿਹੜੀ ਆਪਣੀ ਮਸ਼ੀਨ ਆ, ਇਹਦੇ ਵਿੱਚ ਆਪਾਂ ਡਿਜ਼ਾਈਨ ਕਿੱਦਾਂ ਭਰ ਸਕਦੇ ਆਂਗੇ। ਅਸੀਂ ਤੁਹਾਨੂੰ ਲੈਪਟਾਪ ਰਾਹੀਂ ਵੀ ਦੱਸਾਂਗੇ ਜਾਂ ਕੰਪਿਊਟਰ ਰਾਹੀਂ ਉੱਦਾਂ ਵੀ ਤੁਸੀਂ ਭਰ ਸਕਦੇ ਹੋਗੇ। ਅਗਰ ਤੁਹਾਡੇ ਕੋਲ ਕੰਪਿਊਟਰ ਜਾਂ ਲੈਪਟਾਪ ਨਹੀਂ ਵੀ ਹੈਗਾ ਤਾਂ ਤੁਸੀਂ ਆਪਣੇ ਫੋਨ ਦੀ ਵਰਤੋਂ ਨਾਲ ਵੀ ਭਰ ਸਕਦੇ ਹੋ ਡਿਜ਼ਾਈਨ। ਅਸੀਂ ਤੁਹਾਨੂੰ ਦੋਨੇ ਤਰੀਕੇ ਹੀ ਦੱਸਾਂਗੇ। ਦੇਖੋ, ਸਭ ਤੋਂ ਪਹਿਲਾਂ ਆਪਾਂ ਨੂੰ ਮਸ਼ੀਨ ਨਾਲ ਇੱਦਾਂ ਇੱਕ ਪੈਨ ਡਰਾਈਵ ਕਿਸੇ ਨੂੰ ਮਿਲਦੀ ਹੈ, ਕਿਸੇ ਨੂੰ ਨਹੀਂ ਵੀ ਮਿਲਦੀ, ਠੀਕ ਹੈ ਜੀ। ਉਹ ਦੁਕਾਨਦਾਰ 'ਤੇ ਡਿਪੈਂਡ ਕਰਦਾ ਗਾ, ਤੁਸੀਂ ਦੁਕਾਨਦਾਰ ਨਾਲ ਉਹ ਗੱਲ ਕਰ ਸਕਦੇ ਹੋ। ਪੈਨ ਡਰਾਈਵ ਆਪਣੀ ਬਿਲਕੁਲ ਖਾਲੀ ਹੁੰਦੀ ਆ, ਇਹਦੇ ਵਿੱਚ ਆਪਾਂ ਡਿਜ਼ਾਈਨ ਡਾਇਰੈਕਟ ਨਹੀਂ ਭਰ ਸਕਦੇ। ਸਭ ਤੋਂ ਪਹਿਲਾਂ ਆਪਾਂ ਨੂੰ ਕੀ ਆ, ਮਸ਼ੀਨ ਨੂੰ ਆਪਣੀ ਨੂੰ ਔਨ ਕਰਨਾ ਪਊਗਾ, ਠੀਕ ਹੈ ਨਾ। ਔਨ ਕਰਨ ਵਾਸਤੇ ਸਿੰਪਲੀ ਆਪਾਂ ਨੇ ਕੀ ਆ, ਪਲੱਗ ਜਿਹੜਾ ਉਹ ਲਾ ਲਿਆ ਗਾ ਅਤੇ ਉਸ ਤੋਂ ਬਾਅਦ ਸਾਈਡ 'ਤੇ ਇਹਦੇ ਆਹ ਸਵਿਚ ਦਿੱਤੀ ਹੁੰਦੀ ਹੈ, ਇਹਨੂੰ ਆਪਾਂ ਨੇ ਕੀ ਆ ਔਨ ਕਰਨਾ ਗਾ। ਜਦੋਂ ਔਨ ਕਰ ਲਿਆ ਤਾਂ ਨੀਚੇ ਕੀ ਆ, ਇੱਥੇ ਪੈਨ ਡਰਾਈਵ ਇਹਦੇ ਵਿੱਚ ਪਾਉਣ ਵਾਸਤੇ ਜਗ੍ਹਾ ਇੱਥੇ ਬਣੀ ਹੁੰਦੀ ਆ। ਇੱਕ ਵਾਰੀ ਡਿਜ਼ਾਈਨ ਆਪਾਂ ਨੇ ਸਿੱਧਾ ਨਹੀਂ ਭਰਨੇ ਹੈਗੇ, ਇੱਕ ਵਾਰੀ ਪੈਨ ਡਰਾਈਵ ਆਪਾਂ ਨੂੰ ਮਸ਼ੀਨ ਵਿੱਚ ਲਾਉਣੀ ਪਊਗੀ। ਪਹਿਲਾਂ ਆਪਾਂ ਪੈਨ ਡਰਾਈਵ ਜਿਹੜੀ ਮਸ਼ੀਨ ਦੇ ਵਿੱਚ ਲਾ ਦਾਂਗੇ। ਦੇਖੋ, ਇਹਦੇ ਨਾਲ ਕੀ ਹੋਊਗਾ ਨਾ, ਪੈਨ ਡਰਾਈਵ ਦੇ ਵਿੱਚ ਨਾ ਫੋਲਡਰ ਬਣ ਜੂਗਾ ਡਿਜ਼ਾਈਨ ਵਾਲਾ ਐਟੋਮੈਟਿਕ ਆਪ ਹੀ। ਬਸ ਉਸ ਤੋਂ ਬਾਅਦ ਜਦੋਂ ਇੱਕ ਵਾਰੀ ਪਾਤੀ, ਇਹਦੇ ਬਾਅਦ ਆਪਾਂ ਨੇ ਪੈਨ ਡਰਾਈਵ ਕੱਢ ਲੈਣੀ ਹੈ। ਹੁਣ ਆਪਾਂ ਇਹਦੇ ਵਿੱਚ ਕੀ ਪੈਨ ਡਰਾਈਵ ਵਿੱਚ ਡਿਜ਼ਾਈਨ ਭਰਾਂਗੇ। ਸਭ ਤੋਂ ਪਹਿਲਾਂ ਦੇਖੋ ਜੀ, ਆਪਾਂ ਨੇ ਜਿਹੜੀ ਪੈਨ ਡਰਾਈਵ ਆ ਆਪਣੇ ਲੈਪਟਾਪ ਦੇ ਵਿੱਚ ਜਿਹੜੀ ਪਾ ਲਈ ਆ, ਤੁਸੀਂ ਕੰਪਿਊਟਰ ਵਿੱਚ ਵੀ ਪਾ ਸਕਦੇ ਹੋਗੇ। ਅਤੇ ਉਸ ਤੋਂ ਪਹਿਲਾਂ ਬਾਅਦ ਤੁਹਾਨੂੰ ਮੈਂ ਦੱਸਿਆ ਸੀਗਾ, ਜਦੋਂ ਦੇਖੋ ਪੈਨ ਡਰਾਈਵ ਆਪਾਂ ਲੈਪਟਾਪ ਵਿੱਚ ਪਾਉਣੇ, ਇਹਦੇ 'ਚ ਫੋਲਡਰ ਬਣ ਜਾਂਦਾ ਆਪਣਾ। ਦੇਖੋ, ਪੈਨ ਡਰਾਈਵ ਵਾਲਾ ਫੋਲਡਰ ਹੈਗਾ, ਇਹਨੂੰ ਆਪਾਂ ਖੋਲ੍ਹਾਂਗੇ। ਜਿਹੜਾ ਦੇਖੋ EMB ਲਿਖਿਆ ਨਾ, ਆਪਾਂ ਨੇ ਕੋਈ ਵੀ ਡਿਜ਼ਾਈਨ ਆ ਇਹ ਫੋਲਡਰ ਦੇ ਅੰਦਰ ਪਾਉਣੇ। ਦੁਬਾਰਾ ਦੇਖੋ, ਦੋ ਫੋਲਡਰ ਬਣੇ। ਜਦੋਂ ਆਪਣੀ ਮਸ਼ੀਨ ਪੈਨ ਡਰਾਈਵ 'ਚ ਪਾਈ ਸੀ ਤਾਂ ਇਹ ਉਦੋਂ ਬਣਦੇ ਨੇ, ਪਹਿਲਾਂ ਪੈਨ ਡਰਾਈਵ ਵਿੱਚ ਇਹ ਫੋਲਡਰ ਨਹੀਂ ਹੁੰਦੇ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਤੁਹਾਨੂੰ ਦੱਸ ਦਿਆਂਗੇ, ਜਿਹੜੀ ਆਪਣੀ ਮਸ਼ੀਨ ਆ ਉਹਦੇ ਨਾਲ ਨਾ ਦੋ ਸੀਡੀਆਂ ਮਿਲਦੀਆਂ ਹੁੰਦੀਆਂ ਆਪਾਂ ਨੂੰ, DVD। ਉਹਦੇ ਵਿੱਚ ਨਾ ਦੋ ਸੋਫਟਵੇਅਰ ਹੁੰਦੇ ਨੇ ਜੀ। ਇਹ ਤੁਸੀਂ ਆਪਣੇ ਕੰਪਿਊਟਰ ਜਾਂ ਲੈਪਟਾਪ ਵਿੱਚ ਇੰਸਟਾਲ ਕਰ ਲੈਣਾ। ਇਹ ਕਾਹਦੇ ਵਾਸਤੇ ਹੁੰਦੇ ਨੇ ਕਿ ਵੀ ਜਿਹੜਾ ਆਪਾਂ ਨੇ ਕੋਈ ਵੀ ਡਿਜ਼ਾਈਨ ਨੂੰ ਐਡਿਟ ਕਰਨਾ ਹੈਗਾ ਗਾ ਜਾਂ ਡਿਜ਼ਾਈਨ ਨੂੰ ਦੇਖਣਾ ਆਪਾਂ ਨੇ ਵੀ ਕਿੱਦਾਂ ਸ਼ੋਅ ਹੁੰਦਾ ਗਾ। ਆਪਾਂ ਜਦੋਂ ਕੋਈ ਵੀ ਡਿਜ਼ਾਈਨ ਆ ਆਪਣੇ ਕੰਪਿਊਟਰ ਵਿੱਚ ਫਾਈਲ ਆ, ਉਹ ਸਿੱਧਾ ਆਪਾਂ ਨੂੰ ਸ਼ੋਅ ਨਹੀਂ ਹੁੰਦੀ। ਇਹਦਾ ਇੱਕ ਫੋਰਮੈਟ ਹੁੰਦਾ ਜੈਫ ਫਾਈਲ। ਤੁਸੀਂ ਕਿਤੋਂ ਵੀ ਡਿਜ਼ਾਈਨ ਲੈਣਾ ਗਾ ਕੋਈ ਵੀ, ਤਾਂ ਤੁਸੀਂ ਜੈਫ ਫਾਈਲ ਕਹਿ ਕੇ ਲੈਣਾ ਗਾ, ਕਿਸੇ ਵੀ ਡਿਜ਼ਾਈਨਰ ਤੋਂ ਬਣਵਾਉਣਾ ਗਾ ਜਾਂ ਕਿਸੇ ਐਪਲੀਕੇਸ਼ਨ ਵਿੱਚੋਂ ਡਾਊਨਲੋਡ ਕਰਨਾ, ਤਾਂ ਉੱਥੇ ਡਿਜ਼ਾਈਨ ਦੇ ਵਿੱਚ ਨਾ ਨਾਮ ਦੇ ਵਿੱਚ ਜੈਫ ਲਿਖਿਆ ਹੋਊ, ਜੈਫ ਫਾਈਲ। ਤਾਂ ਕੇਵਲ ਤੁਸੀਂ ਜੈਫ ਫਾਈਲ ਹੀ ਡਾਊਨਲੋਡ ਕਰਨੀ ਹੈ। ਆਪਣੀ ਜਿਹੜੀ ਮਸ਼ੀਨ ਆ ਉਹਦੇ 'ਚ ਕੇਵਲ ਜੈਫ ਫਾਈਲ ਹੀ ਚੱਲਦੀ ਹੈ, ਠੀਕ ਹੈ। ਇਹ ਗੱਲ ਦਾ ਤੁਸੀਂ ਧਿਆਨ ਰੱਖਣਾ। ਅੱਗੇ ਇਸ ਵੀਡੀਓ 'ਚ ਉਸ ਬਾਰੇ ਵੀ ਅਸੀਂ ਤੁਹਾਨੂੰ ਨਾਲ ਨਾਲ ਦੱਸਾਂਗੇ ਜੀ।
ਸਭ ਤੋਂ ਪਹਿਲਾਂ ਦੇਖੋ ਜੀ, ਹੁਣ ਆਪਣੇ ਕੋਲ ਇਹ ਪੈਨ ਡਰਾਈਵ, ਇਹਦੇ ਵਿੱਚ ਦੇਖੋ ਤੁਹਾਨੂੰ ਖੋਲ੍ਹ ਕੇ ਦਿਖਾਉਣੇ ਆ, ਇਹਦੇ ਵਿੱਚ ਕੋਈ ਵੀ ਡਿਜ਼ਾਈਨ ਨਹੀਂ ਹੈਗਾ। ਇਹ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਰਿਹਾ ਵੀ ਕੰਪਿਊਟਰ ਵਿੱਚੋਂ ਡਿਜ਼ਾਈਨ ਕੋਈ ਵੀ ਤੁਸੀਂ ਪੈਨ ਡਰਾਈਵ ਵਿੱਚ ਕਿਵੇਂ ਪਾਉਣਾ। ਸਾਡੇ ਕੋਲ ਇੱਕ ਆਹ ਦੇਖੋ ਫੋਲਡਰ ਹੈਗਾ, ਇਹਦੇ ਵਿੱਚ ਆ ਸਾਰੇ ਡਿਜ਼ਾਈਨ ਨੇ। ਦੇਖੋ, ਇਹ ਮੈਂ ਓਪਨ ਕਰਦਾ ਪਹਿਲਾਂ ਅਗਰ ਤਾਂ ਇਹ ਖੁੱਲ੍ਹਦੇ ਨਹੀਂ ਸੀਗੇ। ਜਦੋਂ ਹੁਣ ਮੈਂ ਆਹ ਸੋਫਟਵੇਅਰ ਇੰਸਟਾਲ ਕਰਵਾਏ ਨੇ, ਠੀਕ ਹੈ ਨਾ, ਆਪਣੇ ਲੈਪਟਾਪ ਦੇ ਵਿੱਚ, ਜਿਹੜੇ ਆਪਾਂ ਨੂੰ ਮਸ਼ੀਨ ਦੇ ਨਾਲ ਮਿਲਦੇ ਨੇ, ਫੇਰ ਹੀ ਆਪਾਂ ਕੋਈ ਵੀ ਸੋਫਟਵੇਅਰ ਨੂੰ ਖੋਲ੍ਹ ਕੇ ਦੇਖ ਸਕਦੇ ਹਾਂ, ਨਹੀਂ ਆਪਣੇ ਕੋਲ ਫਾਈਲ ਓਪਨ ਹੀ ਨਹੀਂ ਹੁੰਦੀ। ਇਹਨੂੰ ਦੇਖੋ, ਮੈਂ ਇਹਨੂੰ ਖੋਲ੍ਹ ਦਾਂਗਾ ਫਾਈਲ ਨੂੰ। ਦੇਖੋ, ਆਹ ਫਾਈਲ ਖੁੱਲ੍ਹੀ, ਇਹ ਫਾਈਲ ਉਹੀ ਸੋਫਟਵੇਅਰ ਵਿੱਚ ਓਪਨ ਹੋਈ ਹੈ ਜਿਹੜਾ ਆਪਾਂ ਨੂੰ CD ਦੇ ਨਾਲ ਮਿਲਿਆ। ਤਾਂ ਇਹ ਸੋਫਟਵੇਅਰ ਇੰਸਟਾਲ ਜ਼ਰੂਰ ਕਰ ਲਿਓ, ਇਹ ਤੋਂ ਬਿਨਾਂ ਆਪਾਂ ਨੂੰ ਜਿਹੜੇ ਕੋਈ ਵੀ ਮਤਲਬ ਫਾਈਲ ਆਪਣੇ ਲੈਪਟਾਪ ਦੇ ਵਿੱਚ ਸ਼ੋਅ ਨਹੀਂ ਹੋਣੇ, ਠੀਕ ਹੈ ਜੀ, ਇਹ ਗੱਲ ਤੁਸੀਂ ਸਮਝੋ। ਉਸ ਤੋਂ ਬਾਅਦ ਦੇਖੋ, ਉਸ ਤੋਂ ਬਾਅਦ ਆਪਾਂ ਨੇ ਇਹ ਫਾਈਲ ਨੂੰ ਆਪਣੇ ਚਿੱਪ ਦੇ ਵਿੱਚ ਕਿਵੇਂ ਪਾਉਣਾ। ਇਹ ਫੋਲਡਰ 'ਤੇ ਓਕੇ ਕਰਕੇ ਇਹਨੂੰ ਆਪਾਂ ਕੀ ਆ ਕਾਪੀ ਕਰ ਲੈਣਾ। ਕਾਪੀ ਕਰ ਲਿਆ। ਉਸ ਤੋਂ ਬਾਅਦ ਆਪਣੀ ਪੈਨ ਡਰਾਈਵ ਖੋਲ੍ਹਣੀ ਆ ਫੋਲਡਰ, ਉਹਦੇ ਵਿੱਚ ਆਹ ਫੋਲਡਰ ਬਣਿਆ ਹੋਊ, ਇਹਨੂੰ ਖੋਲ੍ਹਣਾ ਗਾ। ਇਸ ਤੋਂ ਬਾਅਦ ਇੱਕ ਫੋਲਡਰ ਹੋਰ ਆ ਜੂ, ਇਸ ਨੂੰ ਵੀ ਖੋਲ੍ਹਣਾ ਅਤੇ ਇੱਥੇ ਆ ਕੇ ਆਪਾਂ ਇਹਨੂੰ ਪੇਸਟ ਕਰ ਦੇਵਾਂਗੇ, ਠੀਕ ਹੈ ਜੀ। ਦੇਖੋ, ਆ ਪੇਸਟ ਕਰਤਾ, ਆਹ ਕੀ ਹੈਗਾ, ਸਾਰੀਆਂ ਫਾਈਲਾਂ ਆ ਗਈਆਂ। ਹੁਣ ਆਪਾਂ ਜਿਹੜੀ ਪੈਨ ਡਰਾਈਵ ਹੈਗੀ ਇੱਥੋਂ ਕੱਢ ਲੈਂਦੇ ਹੈਗੇ। ਹੁਣ ਅਸੀਂ ਉਹਨੂੰ ਮਸ਼ੀਨ ਦੇ ਵਿੱਚ ਇਹ ਪੈਨ ਡਰਾਈਵ ਲਾ ਕੇ ਦਿਖਾਉਣੇ ਆ, ਉਹਦੇ ਵਿੱਚ ਡਿਜ਼ਾਈਨ ਸ਼ੋਅ ਹੋਣਗੇ। ਦੇਖੋ ਜੀ, ਹੁਣ ਜਿਹੜੀ ਪੈਨ ਡਰਾਈਵ ਹੈਗੀ ਆਪਾਂ ਇਹਦੇ ਮਸ਼ੀਨ ਦੇ ਵਿੱਚ ਲਗਾਵਾਂਗੇ, ਨੀਚੇ ਜਗ੍ਹਾ ਬਣੀ ਹੋਈ ਹੈਗੀ ਤੇ ਇਨਸਰਟ ਕਰਤੀ ਆ। ਹੁਣ ਆ ਦੇਖੋ, ਮਸ਼ੀਨ ਦੇ ਵਿੱਚ ਤੁਹਾਨੂੰ ਅਸੀਂ ਡਿਜ਼ਾਈਨ ਦੱਸ ਦਿਆਂਗੇ ਜਿਹੜਾ ਆਪਾਂ ਨੇ ਭਰਿਆ, ਇਹਦੇ ਵਿੱਚ ਆਪਾਂ ਨੂੰ ਸ਼ੋਅ ਹੋ ਜਾਵੇਗਾ। ਦੇਖੋ, ਆ ਇਹਦੇ ਬਾਰੇ ਸਾਰੇ ਡੈਸ਼ਬੋਰਡ ਬਾਰੇ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਅੱਗੇ ਅਸੀਂ ਸਮਝਾਵਾਂਗੇ। ਦੇਖੋ, ਆਹ ਦੂਜੇ ਨੰਬਰ ਵਾਲਾ ਫੋਲਡਰ ਹੈ। ਦੂਜਾ ਜਿਹੜਾ ਫੋਲਡਰ ਦੇਖੋ, ਆਹ ਪੈਨ ਡਰਾਈਵ ਵਾਲਾ, ਆਪਾਂ ਇਹ 'ਤੇ ਓਕੇ ਕਰਾਂਗੇ। ਆ ਪੈਨ ਡਰਾਈਵ ਦੇ ਵਿੱਚ ਉਹੀ ਫੋਲਡਰ ਆ, ਦੇਖੋ EMB, ਆ ਦੇਖੋ ਮਿਰਰ ਵਰਕ ਨਾਂ 'ਤੇ ਇੱਕ ਫੋਲਡਰ ਸੀ ਆਪਣੇ ਕੋਲ। ਇਹ ਸਾਰੇ ਡਿਜ਼ਾਈਨ ਦੇਖੋ, ਇਹ ਉਹੀ ਨੇ ਜਿਹੜੇ ਤੁਹਾਨੂੰ ਅਸੀਂ ਲੈਪਟਾਪ ਵਿੱਚ ਪਹਿਲਾਂ ਦਿਖਾ ਕੇ ਹਟਿਆਂਗੇ। ਇਹ ਸੇਮ ਦੇਖੋ ਜੀ ਉਹੀ ਫਾਈਲ ਹੈਗੀ। ਦੇਖੋ, ਉਸ ਤੋਂ ਬਾਅਦ ਇਹਨੂੰ ਆਪਾਂ ਇੱਦਾਂ ਆਪਾਂ ਕੀ ਹੈਗਾ ਲੈਪਟਾਪ ਵਿੱਚੋਂ ਮਸ਼ੀਨ ਵਿੱਚ ਡਿਜ਼ਾਈਨ ਭਰ ਸਕਦੇ ਆਂਗੇ। ਇਸ ਤੋਂ ਬਾਅਦ ਅਸੀਂ ਹੁਣ ਤੁਹਾਨੂੰ ਦੱਸਾਂਗੇ, ਜੇਕਰ ਤੁਹਾਡੇ ਕੋਲ ਲੈਪਟਾਪ ਜਾਂ ਕੰਪਿਊਟਰ ਨਹੀਂ ਹੈਗਾ ਤਾਂ ਤੁਸੀਂ ਆਪਣੇ ਫੋਨ ਦੀ ਵਰਤੋਂ ਕਰਕੇ ਇਸ ਵਿੱਚ ਡਿਜ਼ਾਈਨ ਕਿਵੇਂ ਭਰ ਸਕਦੇ ਹੋਗੇ। ਹਾਂਜੀ, ਹੁਣ ਅਸੀਂ ਤੁਹਾਨੂੰ ਦੱਸਾਂਗੇ ਵੀ ਅਗਰ ਤੁਹਾਡੇ ਕੋਲ ਲੈਪਟਾਪ ਜਾਂ ਕੰਪਿਊਟਰ ਨਹੀਂ ਹੈਗਾ, ਆਪਣੇ ਫੋਨ ਰਾਹੀਂ ਵੀ ਤੁਸੀਂ ਡਿਜ਼ਾਈਨ ਮਸ਼ੀਨ ਦੇ ਵਿੱਚ ਪਾ ਸਕਦੇ ਹੋ। ਕਿਵੇਂ ਪਾ ਸਕਦੇ ਹੋਗੇ? ਦੇਖੋ ਜੀ, ਆਪਣੇ ਕੋਲ ਜਿਹੜੀ ਇਹ ਪੈਨ ਡਰਾਈਵ ਨਾਲ ਦਿੱਤੀ ਹੁੰਦੀ ਹੈਗੀ, ਆਪਣੇ ਫੋਨ ਦੇ ਵਿੱਚ ਤਾਂ ਦੇਖੋ ਲੱਗਦੀ ਨਹੀਂ ਸਿੱਧਾ। ਤਾਂ ਇਹਦੇ ਵਾਸਤੇ ਤੁਸੀਂ ਕਰਨਾ, ਬਾਜ਼ਾਰ ਦੇ ਵਿੱਚ ਨਾ ਇਸ ਚੀਜ਼ ਨੂੰ ਲਿਆਉਣਾ, ਇਹਨੂੰ ਕਹਿੰਦੇ OTG। OTG ਕਹਿੰਦੇ ਨੇ, 10-20 ਰੁਪਈਆਂ ਦੀ ਇਹ ਮਿਲ ਜਾਂਦੀ ਆ। ਇਹ ਆਪਣੇ ਫੋਨ ਦੇ ਵਿੱਚ ਲੱਗ ਜਾਂਦੀ ਹੈ, ਦੇਖੋ ਇੱਦਾਂ। ਅਤੇ ਉਸ ਤੋਂ ਬਾਅਦ ਜਿਹੜੀ ਪੈਨ ਡਰਾਈਵ ਆਪਣੀ ਇਹ OTG ਵਿੱਚ ਪੈ ਜਾਂਦੀ ਹੈਗੀ। ਜਦੋਂ ਆਪਾਂ ਇੱਦਾਂ ਪਾਵਾਂਗੇ ਦੇਖੋ ਤਾਂ ਕੀ ਆ ਆਪਣੇ ਫੋਨ ਦੇ ਉੱਪਰ ਆ ਦੇਖੋ ਇਹਨੇ ਉੱਤੇ ਸ਼ੋਅ ਕਰਤਾ ਜੀ, ਠੀਕ ਹੈ। ਇਹਨੂੰ ਓਕੇ ਕਰਾਂਗੇ ਤਾਂ ਆਪਣੇ ਕੋਲ ਦੇਖੋ ਆਹ ਉਹੀ ਫੋਲਡਰ ਆ ਗਿਆ ਜਿਹੜਾ ਤੁਹਾਨੂੰ ਅਸੀਂ ਮਸ਼ੀਨ ਦੇ ਵਿੱਚ ਦਿਖਾਇਆ ਸੀ ਖੋਲ੍ਹ ਕੇ। ਤਾਂ ਦੇਖੋ ਆਹ ਦੇਖੋ ਉਹੀ ਡਿਜ਼ਾਈਨ ਆ ਗਏ ਨਾ। ਤਾਂ ਇਸ ਤਰੀਕੇ ਨਾਲ ਤੁਸੀਂ ਕੀ ਆ ਇਹ OTG ਖਰੀਦ ਲੈਣਾ, ਪਰ ਖਰੀਦਣ ਵੇਲੇ ਨਾ ਤੁਸੀਂ ਆਪਣਾ ਫੋਨ ਚੈੱਕ ਕਰ ਲੈਣਾ, ਕਿਉਂਕਿ ਕਈ ਵਾਰੀ ਫੋਨਾਂ ਦੇ ਵਿੱਚ ਨਾ ਇਹ OTG support ਨਹੀਂ ਕਰਦੀ ਹੁੰਦੀ।
ਤਾਂ ਇਹ ਗੱਲ ਦਾ ਤੁਸੀਂ ਜ਼ਰੂਰ ਧਿਆਨ ਰੱਖਣਾ ਵੀ ਤੁਹਾਡਾ ਫੋਨ OTG ਨੂੰ ਸਪੋਰਟ ਕਰਦਾ ਜਾਂ ਨਹੀਂ ਕਰਦਾ, ਤਾਂ ਤੁਸੀਂ ਇਹ ਚੀਜ਼ ਉੱਤੇ ਚੈੱਕ ਕਰਕੇ ਫਿਰ ਹੀ ਇਹਨੂੰ ਖਰੀਦਣਾ, ਠੀਕ ਹੈ ਜੀ। ਊਂ ਲਗਭਗ 90% ਫੋਨ ਕਰਦੀ ਨੇ ਅੱਜ ਕੱਲ੍ਹ ਸਪੋਰਟ, ਤਾਂ ਤੁਸੀਂ ਇਹ ਚੀਜ਼ ਵੀ ਵਰਤ ਸਕਦੇ ਹੋ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਹੁਣ ਤੁਹਾਨੂੰ ਦੱਸਾਂਗੇ ਵੀ ਡਿਜ਼ਾਈਨ ਹੈ ਜਿਹੜੇ ਆਪਣੇ ਫੋਨ ਦੇ ਵਿੱਚੋਂ ਇਸ ਵਿੱਚ ਕਿਵੇਂ ਟ੍ਰਾਂਸਫਰ ਕਰ ਸਕਦੇ ਹੋ ਤੁਸੀਂ। ਇਸ ਲਈ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਦੇਖੋ ਆਪਣੇ ਕੋਲੇ ਤੁਹਾਨੂੰ ਇਹ ਤਿੰਨ ਜਿਹੜੀਆਂ ਐਪਲੀਕੇਸ਼ਨਾਂ ਨੇਗੀਆਂ ਮੇਨ, ਅਸੀਂ ਵੈਸੇ ਤਾਂ ਹੋਰ ਵੀ ਨੇਗੀਆਂ, ਸਾਨੂੰ ਇਹ ਤਿੰਨ ਸਹੀ ਲੱਗੀਆਂ ਤਾਂ ਤੁਹਾਨੂੰ ਇਹ ਰਿਕਮੈਂਡ ਕਰ ਰਹੇ ਹਾਂ ਅਸੀਂ। ਕੋਈ ਇਹ ਪੇਡ ਪ੍ਰਮੋਸ਼ਨ ਨਹੀਂ ਹੈਗੀ ਇਹਨਾਂ ਦੀ। ਸਾਨੂੰ ਜਿਹੜੀਆਂ ਵਧੀਆ ਲੱਗੀਆਂ ਅਤੇ ਜਿਨ੍ਹਾਂ ਦੇ ਪ੍ਰਾਈਜ਼ ਘੱਟ ਨੇਗੇ, ਠੀਕ ਹੈ, ਡਿਜ਼ਾਈਨ ਦੇ, ਤਾਂ ਤੁਹਾਨੂੰ ਅਸੀਂ ਰਿਕਮੈਂਡ ਕਰ ਰਹੇ ਹਾਂ, ਇਹ ਤੁਸੀਂ ਯੂਜ਼ ਕਰ ਸਕਦੇ ਹੋਗੇ। ਜਿਵੇਂ ਕਿ ਇਹਨਾਂ ਦੇ ਪਲਾਨ ਹੁੰਦੇ ਨੇਗੇ ਜਾਂ ਖਰੀਦਣੇ ਪੈਂਦੇ ਹੁੰਦੇ ਡਿਜ਼ਾਈਨ, ਉਹ ਤੁਸੀਂ ਦੇਖ ਲੈਣਾ ਡਾਊਨਲੋਡ ਕਰਕੇ ਆਪਣਾ ਜੀ। ਜਿਵੇਂ ਸਭ ਤੋਂ ਪਹਿਲਾਂ ਚਲੋ ਆਪਾਂ ਇਹੀ ਐਪਲੀਕੇਸ਼ਨ ਖੋਲ੍ਹ ਲੈਂਦੇ ਹੈਗੇ। ਇਹਦੇ ਵਿੱਚ ਅਕਾਊਂਟ ਵਗੈਰਾ, ਨੰਬਰ ਵਗੈਰਾ ਭਰ ਕੇ ਆਪਣਾ ਤੁਸੀਂ ਬਣਾ ਲੈਣਾ। ਔਰ ਉਸ ਤੋਂ ਬਾਅਦ ਦੇਖੋ ਇਹਦੇ ਵਿੱਚ ਆ ਰਿਹਾ ਆ ਬਹੁਤ ਸਾਰੀਆਂ ਮਸ਼ੀਨਾਂ ਬਾਰੇ ਇਹਦੇ ਵਿੱਚ ਵਾਲੇ ਡਿਜ਼ਾਈਨ ਇਹਦੇ ਵਿੱਚ ਮਿਲ ਜਾਣਗੇ। ਆਪਣੀ ਛੋਟੀ ਮਸ਼ੀਨ ਹੈ ਤਾਂ ਉੱਪਰ ਹੀ ਪਿਆ ਸਮਾਲ ਮਸ਼ੀਨ ਡਿਜ਼ਾਈਨ, ਠੀਕ ਹੈ ਜੀ। ਆਹ ਸਾਰੇ ਤਰ੍ਹਾਂ ਦੇ ਡਿਜ਼ਾਈਨ ਇਹਦੇ ਵਿੱਚ ਹੈਗੇ ਨੇਗੇ। ਜਿਵੇਂ ਕਿ ਉੱਪਰ ਕੱਟ ਵਰਕ ਬਾਰਡਰ ਪਿਆ, ਆਪਾਂ ਇਹ 'ਤੇ ਕਲਿੱਕ ਕਰ ਦਾਂਗੇ ਜੀ। ਕੱਟ ਵਰਕ ਬਾਰਡਰ 'ਤੇ ਇਹਨੂੰ ਖੋਲ੍ਹਾਂਗੇ ਆਪਾਂ। ਅਤੇ ਉਸ ਤੋਂ ਪਹਿਲਾਂ ਦੇਖੋ ਮੈਂ ਤੁਹਾਨੂੰ ਥੋੜ੍ਹੇ ਟਾਈਮ ਪਹਿਲਾਂ ਦੱਸਿਆ ਸੀਗਾ ਆਪਣੀ ਮਸ਼ੀਨਾਂ ਜਿਹੜੀਆਂ ਜੈਫ ਫਾਈਲ ਸਪੋਰਟ ਕਰਦੀਆਂ, ਕੇਵਲ ਜੈਫ ਵਾਲੇ ਡਿਜ਼ਾਈਨ ਇਹਦੇ ਵਿੱਚ ਚੱਲਦੇ ਆ। ਉਹ ਕਹਿਣ ਦਾ ਭਾਵ ਕੀ ਸੀਗਾ, ਜਿਵੇਂ ਆਹ ਸਾਰੇ ਦੇਖੋ ਡਿਜ਼ਾਈਨ ਨੇ ਆਪਣੇ ਕੋਲ, ਜਿਵੇਂ ਮੰਨ ਕੇ ਚੱਲੋ ਆਪਾਂ ਨੇ ਇਹ ਡਿਜ਼ਾਈਨ ਆਪਣੀ ਮਸ਼ੀਨ ਵਿੱਚ ਪਾਉਣਾ, ਤਾਂ ਨੀਚੇ ਲਿਖਿਆ ਹੋਊਗਾ ਇਹਦੀ ਡਿਟੇਲ, ਇੱਥੇ ਲਿਖਿਆ EMB DST, ਉਸ ਤੋਂ ਬਾਅਦ ਲਿਖਿਆ JAF, ਜੈਫ ਫਾਈਲ। ਦੇਖੋ ਜਿਹੜਾ ਫੋਰਮੈਟ ਇਹਦਾ ਜੈਫ ਆ ਡਿਜ਼ਾਈਨ ਦਾ, ਤਾਂ ਉਹੀ ਫੋਰਮੈਟ ਆਪਣੀ ਮਸ਼ੀਨ ਵਿੱਚ ਚੱਲੂਗਾ ਜਿਹੜਾ ਜੈਫ ਫੋਰਮੈਟ ਆ, ਤਾਂ ਆਪਾਂ ਉਹੀ ਡਿਜ਼ਾਈਨ ਡਾਊਨਲੋਡ ਕਰਨਾ, ਠੀਕ ਹੈ ਜੀ। ਇਹਦੇ ਹੁਣ ਜੈਫ ਲਿਖਿਆ ਦੇਖੋ ਇਸ ਤਰੀਕੇ ਨਾਲ। ਜਿਵੇਂ EMB ਇਹ ਵੱਡੀਆਂ ਮਸ਼ੀਨਾਂ ਦੇ ਫੋਰਮੈਟ ਹੁੰਦੇ ਆ, ਵੱਡੀਆਂ ਮਸ਼ੀਨਾਂ ਚੱਲਦੇ ਨੇਗੇ। ਆਪਣੀ ਮਸ਼ੀਨ 'ਚ ਜੈਫ ਫੋਰਮੈਟ ਚੱਲਦਾ, ਤਾਂ ਆਪਾਂ ਇਹ ਡਿਜ਼ਾਈਨ ਜਿਹੜਾ ਦੇਖੋ ਡਾਊਨਲੋਡ ਇੱਥੋਂ ਕਰ ਲਵਾਂਗੇ। ਅਤੇ ਉਸ ਤੋਂ ਬਾਅਦ ਦੇਖੋ ਸਟਾਰਟ ਹੋ ਗਿਆ, ਆ ਲਿਖਿਆ ਗਿਆ ਫਾਈਲ ਡਾਊਨਲੋਡਡ। ਹੁਣ ਆਪਾਂ ਆਪਣੇ ਫੋਨ ਦੇ ਵਿੱਚ ਬੈਕ ਜਾਵਾਂਗੇ, ਇੱਥੇ ਫਾਈਲ ਮੈਨੇਜਰ ਵਾਲਾ ਦੇਖੋ ਫੋਲਡਰ ਆਪਾਂ ਨੂੰ ਮਿਲ ਜੂਗਾ, ਇਹਨੂੰ ਖੋਲ੍ਹਾਂਗੇ ਆਪਾਂ। ਅਤੇ ਉਸ ਤੋਂ ਬਾਅਦ ਆਪਣੇ ਕੋਲ ਦੇਖੋ ਡਾਊਨਲੋਡ ਵਾਲਾ ਫੋਲਡਰ ਹੈਗਾ, ਡਾਊਨਲੋਡ ਵਾਲਾ ਫੋਲਡਰ ਆਹ ਐਮਬਕਾਰਟ, ਉਹ ਐਪਲੀਕੇਸ਼ਨ ਦਾ ਨਾਮ ਜਿੱਥੋਂ ਆਪਾਂ ਡਾਊਨਲੋਡ ਕਰਿਆ, ਦੇਖੋ ਉਹਦਾ ਨਾਮ ਵੀ ਆਹੀ ਸੀਗਾ। ਉੱਥੇ ਅਲੱਗ-ਅਲੱਗ ਫੋਲਡਰ ਬਣ ਜਾਂਦੇ ਆਪਣੇ ਕੋਲ। ਐਮਬਕਾਰਟ ਇਹਨੇ ਆਪੇ ਫੋਲਡਰ ਬਣਾਤਾ ਆਪਣੇ ਫੋਨ ਦੇ ਵਿੱਚ। ਇਹ ਅਗਰ ਤੁਹਾਡੇ ਨਹੀਂ ਵੀ ਸਮਝ ਆ ਰਿਹਾ ਤਾਂ ਤੁਹਾਡੇ ਮਾੜੇ ਮੋਟੇ ਜਵਾਕ ਜਿਵੇਂ ਕਿ, ਠੀਕ ਹੈ ਨਾ, ਜਿਹਨੇ 10 12 ਵੀ ਕਰੀਆਂ, ਉਹ ਆਰਾਮਦਾਰੀ ਨਾਲ ਇਹ ਚੀਜ਼ਾਂ ਸਿੱਖ ਜਾਣਗੇ, ਠੀਕ ਹੈ ਜੀ। ਕੋਈ ਬਾਹਲੀ ਵੱਡੀ ਗੱਲ ਨਹੀਂ, ਜੇ ਤੁਸੀਂ ਦੋ ਚਾਰ ਵਾਰੀ ਇਹਨੂੰ ਕਰੋਗੇ ਤਾਂ ਤੁਹਾਨੂੰ ਹਿਸਾਬ ਦੇ ਵਿੱਚ ਆ ਜਾਊਗਾ ਆਪੇ। ਐਮਬਕਾਰਟ ਨੂੰ ਖੋਲ੍ਹਾਂਗੇ ਤਾਂ ਉਸ ਤੋਂ ਬਾਅਦ ਦੇਖੋ ਆਪਣੇ ਕੋਲੇ ਆਹ ਡਿਜ਼ਾਈਨ ਪਿਆ ਗਾ, ਠੀਕ ਹੈ, ਜਿਹੜਾ ਆਹ ਡਾਊਨਲੋਡ ਕਰਿਆ ਸੀ ਆਪਣੇ ਕੋਲੇ ਇਹ ਡਿਜ਼ਾਈਨ ਇੱਥੇ ਪਿਆ ਗਾ। ਇੱਥੇ ਇੱਕ ਦੋ ਫੋਲਡਰ ਪਹਿਲਾਂ ਦੇ ਪਏ ਨੇ, ਇਹਨੂੰ ਆਪਾਂ ਡਿਲੀਟ ਕਰ ਦਿੰਦੇ ਹਾਂ ਤਾਂ ਕਿ ਤੁਹਾਡੇ ਸਮਝ 'ਚ ਆਏ। ਹੁਣ ਦੇਖੋ ਮੈਂ ਡਾਊਨਲੋਡ ਕਰੀ ਜਿਹੜੀ ਫਾਈਲ ਉਹ ਆਹ ਆ ਗਈ।
ਇੱਥੇ ਲਿਖਿਆ ਹੈ .zip, ਇੱਦਾਂ ਆਊਗੀ। ਇਹ ਆਪਾਂ ਸਿੱਧਾ ਆਪਣੀ ਪੈਨ ਡਰਾਈਵ ਵਿੱਚ ਟ੍ਰਾਂਸਫਰ ਨਹੀਂ ਕਰਨੀ, ਇਹਦੇ ਉੱਤੇ ਇੱਕ ਵਾਰੀ ਆਪਾਂ ਓਕੇ ਕਰਨਾ ਗਾ, ਠੀਕ ਹੈ ਜੀ। ਓਕੇ ਕਰਾਂਗੇ, ਆਪਣੇ ਕੋਲੇ ਆਹ ਦੋ ਤਿੰਨ ਆਪਸ਼ਨਾਂ ਆ ਜਾਣਗੀਆਂ। ਸਭ ਤੋਂ ਪਹਿਲੀ ਆਪਸ਼ਨ ਆਪਣੇ ਕੋਲੇ ਪਊਗੀ ਐਕਸਟਰੈਕਟ ਹੇਅਰ, ਆਪਾਂ ਇਹ 'ਤੇ ਕਰਾਂਗੇ। ਦੇਖੋ ਉੱਪਰ ਇੱਕ ਆਹ ਫੋਲਡਰ ਬਣ ਗਿਆ ਆਪਣੇ ਕੋਲੇ। ਹੁਣ ਇਹਨੂੰ ਫੋਲਡਰ 'ਚ ਖੋਲਾਂਗੇ, ਇੱਥੇ ਆਹ ਡਿਜ਼ਾਈਨ ਹੈ। ਆਹ ਦੇਖੋ ਤੀਜੇ ਨੰਬਰ 'ਤੇ ਲਿਖਿਆ ਪਿਆ ਜੈਫ ਫਾਈਲ, ਠੀਕ ਹੈ ਨਾ। ਇਹ ਵਾਲੀ ਫਾਈਲ ਆਪਣੀ ਮਸ਼ੀਨ ਵਿੱਚ ਚੱਲੂਗੀ। ਉੱਪਰ DST format ਵੀ ਹੈ, EM ਵੀ ਹੈ, ਇਹ ਆਪਣੀ ਉਹ 'ਚ ਨਹੀਂ ਚੱਲਦੀ। ਹੁਣ ਦੇਖੋ ਇਹਦੇ ਉੱਤੇ ਓਕੇ ਕਰਾਂਗੇ, ਇਹ ਆਪਾਂ ਨੂੰ ਖੁੱਲ੍ਹਦੀ ਨਹੀਂ ਫੋਨ ਦੇ ਵਿੱਚ, ਠੀਕ ਹੈ। ਇਹ ਹੁਣ ਅਗਰ ਆਪਣੇ ਫੋਨ ਦੇ ਵਿੱਚ ਦੇਖਣਾ ਗਾ ਤਾਂ ਇਹਦੇ ਵਾਸਤੇ ਇੱਕ ਐਪਲੀਕੇਸ਼ਨ ਹੁੰਦੀ ਆ। ਦੇਖੋ ਜੀ, ਆਪਾਂ ਪਲੇ ਸਟੋਰ ਖੋਲਾਂਗੇ, ਉਹ ਡਿਜ਼ਾਈਨ ਅਗਰ ਆਪਾਂ ਨੇ ਦੇਖਣਾ ਗਾ ਵੀ ਕਿੱਦਾਂ ਦਾ ਗਾ, ਸਿੱਧਾ ਆਪਣੇ ਡਾਇਰੈਕਟ ਫੋਨ ਦੇ ਵਿੱਚ ਸ਼ੋਅ ਨਹੀਂ ਕਰਨਾ। ਇੱਥੇ ਪਲੇ ਸਟੋਰ ਦੇ ਵਿੱਚ ਤੁਸੀਂ ਭਰਨਾ ਗਾ ਸਟਿਚ ਵਿਊਅਰ ਫਰੀ, ਆਹ ਚੀਜ਼ ਲਿਖ ਦੇਣੀ ਆ, ਠੀਕ ਹੈ ਜੀ। ਆਪਣੇ ਕੋਲ ਆਹ ਐਪਲੀਕੇਸ਼ਨ ਆ ਜਾਣਗੀਆਂ, ਜਿਹੜੀਆਂ ਆਹ ਪਹਿਲੀਆਂ ਦੋ ਐਪਲੀਕੇਸ਼ਨਾਂ ਨੇਗੀਆਂ, ਠੀਕ ਹੈ ਜੀ। ਇੱਕ ਤਾਂ ਲਿਖਿਆ ਐਮਬਰਾਇਡਰੀ ਡਿਜ਼ਾਈਨ ਵਿਊਅਰ, ਇਹਨੂੰ ਤੁਸੀਂ ਇੰਸਟਾਲ ਕਰ ਲੈਣਾ ਆਪਣੇ ਫੋਨ ਦੇ ਵਿੱਚ। ਇੱਕ ਆ ਦੂਜੇ ਨੰਬਰ 'ਤੇ embroidery stitch viewer and convert ਲਿਖਿਆ, ਇਹਨੂੰ ਵੀ ਤੁਸੀਂ ਆਪਣੇ ਫੋਨ ਦੇ ਵਿੱਚ ਇੰਸਟਾਲ ਕਰ ਲੈਣਾ। ਦੋਨਾਂ ਨੂੰ ਡਾਊਨਲੋਡ ਹੋ ਜਾਣ ਦਿਓ ਜੀ। ਉਸ ਤੋਂ ਬਾਅਦ ਆਪਾਂ ਕੀ ਆ, ਆਪਣਾ ਡਿਜ਼ਾਈਨ ਖੋਲਾਂਗੇ। ਦੇਖੋ ਜੀ, ਫੋਨ ਦੇ ਵਿੱਚ ਆਪਣੇ ਇੱਕ ਤਾਂ ਹੋ ਗਈ, ਦੂਜੀ ਵੀ ਡਾਊਨਲੋਡ ਹੋ ਰਹੀ ਆ, ਹੋ ਜਾਂਦੇ ਦੋਨੇ ਇੱਥੇ ਆ ਜਾਣਗੀਆਂ। ਫਿਰ ਉਸ ਤੋਂ ਬਾਅਦ ਡਿਜ਼ਾਈਨ ਆਪਾਂ ਓਪਨ ਕਰਾਂਗੇ। ਆਹ ਦੇਖੋ, ਇਹ ਦੋਨੇ ਜਿਹੜੀਆਂ ਐਪਲੀਕੇਸ਼ਨਾਂ ਨੇ ਆਪਣੇ ਫੋਨ ਦੇ ਵਿੱਚ ਆ ਚੁੱਕੀਆਂ ਨੇਗੀਆਂ। ਔਰ ਉਸ ਤੋਂ ਬਾਅਦ ਦੇਖੋ ਆਪਾਂ ਨੇ ਡਿਜ਼ਾਈਨ ਜਿਹੜਾ ਡਾਊਨਲੋਡ ਕੀਤਾ ਸੀ, ਹੁਣ ਆਪਾਂ ਉਹਨੂੰ ਖੋਲ੍ਹ ਕੇ ਦੇਖਦੇ ਹਾਂ ਵੀ ਉਹ ਖੁੱਲ੍ਹਦਾ ਜਾਂ ਨਹੀਂ ਖੁੱਲ੍ਹਦਾ। ਕਈ ਵਾਰ ਇਹ ਬਹੁਤ ਸਮੱਸਿਆ ਆਉਂਦੀ ਸਾਨੂੰ, ਫੋਨ ਵੀ ਆਉਂਦੇ ਇਹਦੇ ਬਾਰੇ ਵੀ ਡਾਊਨਲੋਡ ਤਾਂ ਹੋ ਗਿਆ ਡਿਜ਼ਾਈਨ ਪਰ ਖੁੱਲ੍ਹ ਨਹੀਂ ਰਿਹਾ। ਉਹ ਇੱਦਾਂ ਹੀ ਹੁੰਦਾ ਗਾ, ਆਪਾਂ ਨੂੰ ਐਪ ਡਾਊਨਲੋਡ ਕਰਨਾ ਪੈਂਦਾ। ਦੇਖੋ ਜੀ, ਆਹ ਖੋਲ੍ਹ ਲਏ, ਹੁਣ ਆਹ ਦੇਖੋ ਫੋਲਡਰ, ਹੁਣ ਇਹਦੇ 'ਤੇ ਓਕੇ ਕਰਾਂਗੇ, ਆਹ ਡਾਕੂਮੈਂਟ 'ਤੇ ਕਰ ਦਾਂਗੇ। ਆਹ ਦੇਖੋ ਹੁਣ ਇਹ 'ਤੇ ਆਹ ਤਿੰਨ ਆਪਸ਼ਨ ਆ ਗਏ ਆਪਣੇ ਕੋਲ। ਇੱਕ ਆਹ ਬਣਿਆ ਆ ਗਿਆ ਨਾ, ਆਹ ਮਸ਼ੀਨ ਦਾ ਲੋਗੋ ਲੱਗਾ ਹੋਇਆ ਸਟਿਚ ਵਿਊਅਰ, ਇਹਦੇ ਉੱਤੇ ਓਕੇ ਕਰਾਂਗੇ ਆਪਾਂ ਇੱਕ ਵਾਰੀ। ਦੇਖੋ ਇਹ ਐਪਲੀਕੇਸ਼ਨ ਵਿੱਚ ਆ, ਦੇਖੋ ਡਿਜ਼ਾਈਨ ਆਪਣੇ ਕੋਲੇ ਸ਼ੋਅ ਹੋ ਗਿਆ। ਤਾਂ ਇਸ ਕਰਕੇ ਤੁਸੀਂ ਕੋਈ ਵੀ ਡਿਜ਼ਾਈਨ ਜਦੋਂ ਡਾਊਨਲੋਡ ਕਰਨਾ ਗਾ ਤਾਂ ਆਹ ਦੋ ਐਪਲੀਕੇਸ਼ਨਾਂ ਨੂੰ ਪਹਿਲਾਂ ਜ਼ਰੂਰ ਇੰਸਟਾਲ ਕਰ ਲਿਓ ਜੀ, ਫਿਰ ਉਸ ਤੋਂ ਬਾਅਦ ਕੋਈ ਵੀ ਡਿਜ਼ਾਈਨ ਤੁਸੀਂ ਡਾਊਨਲੋਡ ਕਰ ਸਕਦੇ ਹੋ। ਇਸ ਤਰ੍ਹਾਂ ਹੀ ਆਹ ਐਪਲੀਕੇਸ਼ਨਾਂ ਨੇ ਹੋਰ, ਇਹਦੇ ਵਿੱਚ ਵੀ ਤੁਸੀਂ ਆਪਣੇ ਡਿਜ਼ਾਈਨ ਡਾਊਨਲੋਡ ਕਰ ਸਕਦੇ ਹੋ, ਖਰੀਦ ਸਕਦੇ ਹੋ, ਠੀਕ ਹੈ ਨਾ ਜੀ। ਤਾਂ ਇਸ ਤਰੀਕੇ ਨਾਲ ਹੁਣ ਦੇਖੋ, ਹੁਣ ਤੁਹਾਨੂੰ ਦੱਸਾਂਗੇ, ਦੇਖੋ ਫੋਨ ਦੇ ਵਿੱਚ ਤਾਂ ਆਪਾਂ ਨੇ ਇਹ ਡਿਜ਼ਾਈਨ ਜਿਹੜਾ ਡਾਊਨਲੋਡ ਕਰ ਲਿਆ, ਹੁਣ ਆਪਾਂ ਨੇ ਆਪਣੀ ਪੈਨ ਡਰਾਈਵ ਵਿੱਚ ਕਿੱਦਾਂ ਇਹ ਡਿਜ਼ਾਈਨ ਟ੍ਰਾਂਸਫਰ ਕਰਨਾ, ਤਾਂ ਇਹ ਬਿਲਕੁਲ ਸੌਖਾ ਤਰੀਕਾ ਗਾ। ਆਹ ਜਦੋਂ ਆਪਣੇ ਕੋਲ ਦੇਖੋ ਫੋਲਡਰ ਬਣ ਕੇ ਆਇਆ ਗਾ, ਤੁਹਾਨੂੰ ਇੱਕ ਵਾਰੀ ਇਹ ਸਟੈਪ ਅਸੀਂ ਦੁਬਾਰੇ ਵੀ ਕਰਕੇ ਦਿਖਾ ਦਿੰਦੇ ਹੈਗੇ ਅਗਰ ਕਿਸੇ ਦੇ ਨਹੀਂ ਸਮਝ ਆਇਆ। ਆਹ ਪਹਿਲਾਂ ਵਾਲੇ ਡਿਜ਼ਾਈਨ ਤਾਂ ਅਸੀਂ ਹੁਣ ਡਿਲੀਟ ਕਰ ਦਿੰਦੇ ਹਾਂ, ਆਪਾਂ ਕੋਈ ਨਵਾਂ ਡਿਜ਼ਾਈਨ ਡਾਊਨਲੋਡ ਕਰਦੇ ਹਾਂ, ਫਿਰ ਉਹ ਪੈਨ ਡਰਾਈਵ ਵਿੱਚ ਪਾਵਾਂਗੇ। ਦੇਖੋ ਆਹੀ ਐਪਲੀਕੇਸ਼ਨ ਮੈਂ ਖੋਲ੍ਹ ਲੈਂਦਾ ਦੁਬਾਰੇ, ਸਮਾਰਟ ਮਸ਼ੀਨਾਂ ਬਾਰੇ ਵਗ ਜਾਂਗੇ ਆਪਾਂ ਫੋਲਡਰ ਦੇ ਵਿੱਚ। ਔਰ ਉਸ ਤੋਂ ਬਾਅਦ ਦੇਖੋ ਆ ਕਿੰਨੇ ਸਾਰੇ ਡਿਜ਼ਾਈਨ ਆ ਗਏ। ਪਹਿਲਾਂ ਆਪਾਂ ਕੱਟ ਵਰਕ ਦਾ ਡਿਜ਼ਾਈਨ ਡਾਊਨਲੋਡ ਕਰਿਆ ਸੀਗਾ, ਹੁਣ ਆਪਾਂ ਕੋਈ ਵੀ ਹੋਰ ਡਿਜ਼ਾਈਨ ਡਾਊਨਲੋਡ ਕਰ ਲੈਂਦੇ ਹਾਂ ਜੀ। ਜਿਵੇਂ ਆਪਾਂ ਕੋਈ ਇੱਥੋਂ ਜਿਵੇਂ ਲੈਸ ਬਾਰਡਰ ਵਾਲਾ ਕੋਈ ਡਿਜ਼ਾਈਨ ਦੇਖਦੇ ਹਾਂ ਆਪਾਂ।
ਜਿਵੇਂ ਆ ਲੈਸ ਬਾਰਡਰ ਦੇ ਵਿੱਚ ਜਾਂਦੇ ਹੈਗੇ, ਦੇਖੋ ਜੀ ਆਹ ਵਾਲੇ ਸਾਰੇ ਡਿਜ਼ਾਈਨ ਇਹਦੇ ਵਿੱਚ ਆ ਗਏ। ਜੋ ਵੀ ਤੁਹਾਨੂੰ ਵਧੀਆ ਲੱਗੇ ਤੁਸੀਂ ਇਹਦੇ ਵਿੱਚੋਂ ਡਾਊਨਲੋਡ ਕਰ ਸਕਦੇ ਹੋਗੇ। ਜਿਵੇਂ ਆਪਾਂ ਉੱਪਰ ਵਾਲਾ ਡਿਜ਼ਾਈਨ ਜਿਵੇਂ ਆਹੀ, ਠੀਕ ਹੈ, ਡਾਊਨਲੋਡ ਕਰ ਲਾਂਗੇ ਜੀ। ਇਹਦੇ ਉੱਤੇ ਓਕੇ ਕਰਤਾ, ਦੇਖੋ ਇੱਥੇ ਸਾਰਾ ਆ ਗਿਆ। ਬਸ ਡਾਊਨਲੋਡ ਕਰਨ ਵੇਲੇ ਇਹ ਗੱਲ ਦਾ ਜ਼ਰੂਰ ਧਿਆਨ ਰੱਖਣਾ, ਜਿਹੜੀ ਫਾਈਲ ਫੋਲਡਰ ਫੋਰਮੈਟ ਆ ਇੱਥੇ ਜੈਫ ਜ਼ਰੂਰ ਲਿਖਿਆ ਹੋਵੇ, ਕਿਉਂਕਿ ਜੈਫ ਵਾਲੇ ਡਿਜ਼ਾਈਨ ਹੀ ਆਪਣੀ ਮਸ਼ੀਨ ਚਲਾਊਗੀ। ਡਾਊਨਲੋਡ 'ਤੇ ਕਰ ਦੇਣਾਗੇ ਆਪਾਂ, ਡਿਜ਼ਾਈਨ ਜਿਹੜਾ ਡਾਊਨਲੋਡ ਹੋਣ ਲੱਗ ਜੂਗਾ ਆਪਣਾ। ਆਹ ਦੇਖੋ ਲਿਖਿਆ ਆ ਗਿਆ ਫਾਈਲ ਡਾਊਨਲੋਡਡ। ਉਸ ਤੋਂ ਬਾਅਦ ਆਪਾਂ ਆਪਣੇ ਫਾਈਲ ਮੈਨੇਜਰ ਵਿੱਚ ਜਾਵਾਂਗੇ ਜੀ, ਡਾਊਨਲੋਡ ਵਾਲੇ ਫੋਲਡਰ ਵਿੱਚ ਜਾਵਾਂਗੇ ਅਤੇ ਆਹ ਦੇਖੋ ਆਪਣੇ ਕੋਲੇ ਮੈਂ ਦੋ ਵਾਰੀ ਡਾਊਨਲੋਡ ਕਰਤਾ, ਇਸ ਕਰਕੇ ਦੋ ਵਾਰੀ ਆ ਗਿਆ। ਆਹ ਦੇਖੋ ਇੱਦਾਂ ਫਾਈਲ ਆਪਣੇ ਕੋਲੇ ਡਾਊਨਲੋਡ ਹੋ ਜੂ। ਇਹ ਡਾਇਰੈਕਟ ਤੁਸੀਂ ਆਪਣੀ ਯਾਦ ਰੱਖਣਾ, ਪੈਨ ਡਰਾਈਵ ਵਿੱਚ ਨਹੀਂ ਪਾਉਣੀ ਫਾਈਲ। ਇੱਕ ਵਾਰੀ ਆਪਾਂ ਇਹਦੇ ਉੱਤੇ ਓਕੇ ਕਰਾਂਗੇ, ਆਹ ਤਿੰਨ ਆਪਸ਼ਨ ਆ ਜਾਣਗੀਆਂ ਆਪਣੇ ਕੋਲੇ। ਤਾਂ ਸਭ ਤੋਂ ਪਹਿਲੀ ਆਪਸ਼ਨ 'ਤੇ ਕਲਿੱਕ ਕਰਾਂਗੇ, ਐਕਸਟਰੈਕਟ ਹੇਅਰ, ਜਿਹਦੇ ਕਰਾਂਗੇ ਉੱਪਰ ਆ ਇੱਕ ਫੋਲਡਰ ਹੋਰ ਬਣ ਜੂ ਆਪਣੇ ਕੋਲੇ। ਹੁਣ ਦੇਖੋ ਜੀ ਇਹਦੇ ਵਿੱਚ ਇਹਨੂੰ ਆਪਾਂ ਖੋਲਾਂਗੇ, ਆਪਣੇ ਕੋਲੇ ਆਹ ਸਾਰੀਆਂ ਫਾਈਲਾਂ ਬਣ ਕੇ ਆ ਗਈਆਂ, ਅਲੱਗ-ਅਲੱਗ ਫੋਰਮੈਟ ਦੀਆਂ ਨੇ। ਆਪਾਂ ਦੇਖਣੀ ਆ ਜੈਫ ਫਾਈਲ ਕਿਹੜੀ ਆ ਇਹਦੇ ਵਿੱਚੋਂ, ਕੇਵਲ ਜੈਫ ਵਾਲੀ ਫਾਈਲ ਹੀ ਆਪਣੀ ਉਹਦੇ ਵਿੱਚ ਮਸ਼ੀਨ ਵਿੱਚ ਚੱਲੇਗੀ। ਆਹ ਦੇਖੋ ਜੀ, ਆਹ ਨਾਮ ਦੇ ਪਿੱਛੇ .jef ਲਿਖਿਆ ਨਾ, ਜੈਫ, ਤਾਂ ਇਹੀ ਫਾਈਲ ਇਕੱਲੀ ਆਪਾਂ ਨੇ ਆਪਣੀ ਪੈਨ ਡਰਾਈਵ ਵਿੱਚ ਪਾਉਣੀ ਆ। ਤੁਹਾਨੂੰ ਅਸੀਂ ਖੋਲ੍ਹ ਕੇ ਵੀ ਦਿਖਾ ਦਿੰਦੇ ਹਾਂ। ਦੇਖੋ ਇਹਦੇ ਓਕੇ ਕਰਾਂਗੇ ਅਤੇ ਇਹ ਤੋਂ ਬਾਅਦ ਜਦੋਂ ਖੋਲਾਂਗੇ ਆਹ ਮਸ਼ੀਨ ਵਾਲੀ ਉੱਤੇ ਕਲਿੱਕ ਕਰਾਂਗੇ ਆਪਾਂ ਲੋਗੋ 'ਤੇ, ਤਾਂ ਆਪਣਾ ਡਿਜ਼ਾਈਨ ਆਪਣੇ ਫੋਨ ਦੇ ਵਿੱਚ ਆਪਾਂ ਨੂੰ ਸ਼ੋਅ ਹੋ ਜਾਵੇਗਾ। ਆਹ ਦੇਖੋ ਜੀ, ਇਹੀ ਡਿਜ਼ਾਈਨ ਆਪਾਂ ਨੇ ਡਾਊਨਲੋਡ ਕਰਿਆ ਸੀ ਨਾ, ਇਹਦੇ ਵਿੱਚ ਸ਼ੋਅ ਹੋਣ ਲੱਗ ਗਿਆ। ਅਤੇ ਉਸ ਤੋਂ ਬਾਅਦ ਹੁਣ ਤੁਹਾਨੂੰ ਅਸੀਂ ਦੱਸਦੇ ਹਾਂ ਵੀ ਇਹ ਡਿਜ਼ਾਈਨ ਤੁਸੀਂ ਕਿਵੇਂ ਆਪਣੀ ਪੈਨ ਡਰਾਈਵ ਵਿੱਚ ਪਾਉਣਾ। ਸਿੰਪਲ ਇਹਦੇ ਉੱਤੇ ਓਕੇ ਕਰਾਂ ਇੱਕ ਵਾਰੀ, ਇੱਥੇ ਲਿਖਿਆ ਆ ਜਾਊਗਾ ਮੂਵ, ਠੀਕ ਹੈ ਜੀ। ਆਹ ਆਪਣੇ ਕੋਲੇ ਸ਼ੋਅ ਹੋ ਗਿਆ ਇੰਟਰਨਲ ਸਟੋਰੇਜ ਮਤਲਬ ਆਪਣਾ ਫੋਨ, USB storage ਮਤਲਬ ਆਪਣੀ ਪੈਨ ਡਰਾਈਵ। USB storage ਦੇ ਵਿੱਚ ਜਾਵਾਂਗੇ ਆਪਾਂ ਜੀ, ਇੱਥੇ ਆ ਫੋਲਡਰ ਆਉਣਗੇ, EMB ਵਾਲਾ ਫੋਲਡਰ, ਇਹਨੂੰ ਖੋਲਾਂਗੇ, ਇੱਕ ਫੋਲਡਰ ਹੋਰ ਆ ਜੂ, ਇਹਨੂੰ ਖੋਲਾਂਗੇ। ਇੱਥੇ ਆ ਕੇ ਆਪਣੇ ਕੋਲੇ ਆਪਾਂ ਇਹਨੂੰ ਪੇਸਟ ਕਰ ਦਾਂਗੇ ਜੀ, ਠੀਕ ਹੈ ਜੀ। ਆ ਪੇਸਟ ਕਰਤੀ। ਹੁਣ ਤੁਹਾਨੂੰ ਇਹ ਡਿਜ਼ਾਈਨ ਅਸੀਂ ਮਸ਼ੀਨ ਵਿੱਚ ਵੀ ਪਾ ਕੇ ਦਿਖਾਣੇ ਹੈਗੇ, ਠੀਕ ਹੈ। ਪੈਨ ਡਰਾਈਵ ਆਪਾਂ ਇੱਥੋਂ ਬਸ ਆਪਾਂ ਕੱਢ ਲਵਾਂਗੇ, ਠੀਕ ਹੈ ਜੀ।
ਦੇਖੋ ਜੀ, ਹੁਣ ਆਪਾਂ ਪੈਨ ਡਰਾਈਵ ਹੈ ਜਿਹੜੀ ਆਪਣੀ ਮਸ਼ੀਨ ਦੇ ਵਿੱਚ ਇਨਸਰਟ ਕਰਾਂਗੇ, ਠੀਕ ਹੈ। ਔਰ ਉਸ ਤੋਂ ਬਾਅਦ ਤੁਹਾਨੂੰ ਸਕਰੀਨ 'ਤੇ ਦਿਖਾਉਣੇ ਹੈਗੇ। ਆਹ ਦੂਜੇ ਨੰਬਰ ਵਾਲਾ ਫੋਲਡਰ ਖੋਲਾਂਗੇ ਆਪਾਂ, EMB ਵਾਲੇ ਫੋਲਡਰ ਨੂੰ ਖੋਲਾਂਗੇ ਅਤੇ ਦੇਖੋ ਆਹ ਪੇਜ ਬਣਿਆ ਹੁੰਦਾ ਹੈ ਪੂਰਾ। ਜਿਵੇਂ ਹੁਣ ਆਹ ਪਹਿਲੇ ਪੇਜ 'ਤੇ ਆਹ ਦੇਖੋ, ਪਹਿਲਾ ਪੇਜ ਖੁੱਲ੍ਹਿਆ, ਦੂਜਾ ਪੇਜ ਆਪਾਂ ਇੱਥੋਂ ਖੋਲਾਂਗੇ, ਇਹ 'ਤੇ ਓਕੇ ਕਰਾਂਗੇ। ਆਹ ਦੂਜੇ ਪੇਜ 'ਤੇ ਆਪਣੇ ਕੋਲ ਆਹ ਡਿਜ਼ਾਈਨ ਪਿਆ, ਇਹਨੂੰ ਓਕੇ ਕਰਾਂਗੇ ਜੀ। ਆਹ ਦੇਖੋ, ਇਹ ਸਾਰਾ ਡਿਜ਼ਾਈਨ ਉਹੀ ਹੈ ਨਾ ਜਿਹੜਾ ਆਪਣੇ ਕੋਲ ਐਪਲੀਕੇਸ਼ਨ ਵਿੱਚ ਸੀਗਾ। ਤਾਂ ਸਾਨੂੰ ਉਮੀਦ ਆ ਵੀ ਤੁਸੀਂ ਸਿੱਖ ਗਏ ਹੋਵੋਗੇ ਜੀ ਵੀ ਕਿੱਦਾਂ ਆਪਾਂ ਫੋਨ ਦੇ ਵਿੱਚੋਂ ਪੈਨ ਡਰਾਈਵ ਵਿੱਚ ਪਾਉਣਾ ਗਾ ਡਿਜ਼ਾਈਨ ਔਰ ਪੈਨ ਡਰਾਈਵ ਤੋਂ ਆਪਾਂ ਨੇ ਮਸ਼ੀਨ ਉੱਤੇ ਕਿਵੇਂ ਲੈ ਕੇ ਆਉਣਾ ਗਾ। ਅਤੇ ਹੁਣ ਇਸ ਤੋਂ ਬਾਅਦ ਆਹ ਮਸ਼ੀਨ ਉੱਪਰ ਜਿਹੜਾ ਸਾਰਾ ਇਹਦੇ ਇਕੱਲੇ ਇਕੱਲੇ ਫੰਕਸ਼ਨ ਨੇ, ਅਸੀਂ ਉਹਨੂੰ ਉਹਨਾਂ ਦੀ ਜਾਣਕਾਰੀ ਵੀ ਦਿੰਦੇ ਹੈਗੇ ਔਰ ਉਸ ਤੋਂ ਬਾਅਦ ਡਿਜ਼ਾਈਨ ਕਿੱਦਾਂ ਬਣੂਗਾ, ਅਸੀਂ ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ।